ਗੁਰਦੁਆਰਾ ਸ੍ਰੀ Kartarpur Sahib ਦਾ ਲਾਂਘਾ ਵੀ ਕੀ ਅਗਲੇ ਸਮੇਂ ਖੁੱਲ੍ਹਾ ਰਹੇਗਾ? ਕਿਉਂਕਿ ਭਾਰਤ ਸਰਕਾਰ ਵੱਲੋਂ ਕਈ ਤਰ੍ਹਾਂ ਦੀਆਂ ਜਿਹੜੀਆਂ ਪਾਕਿਸਤਾਨ ਦੇ ਇਰਦ ਪਾਬੰਦੀਆਂ ਆਇਦ ਕੀਤੀਆਂ ਨੇ, ਖਾਸ ਕਰਕੇ ਪਹਿਲਗਾਮ ਦੀ ਜਿਹੜੀ ਹੈ ਦੁਖਾਂਤ ਭਰੀ ਘਟਨਾ ਤੋਂ ਬਾਅਦ। ਨਾਲ ਇਹ ਵੀ ਵੇਖਣ ਵਾਲੀ ਗੱਲ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਕੀ ਖੁੱਲ੍ਹਦਿਲੀ ਨਾਲ ਜਿਹੜੇ ਵੀਜ਼ਿਆਂ ਦਾ ਪ੍ਰਬੰਧ ਦੋਨਾਂ ਮੁਲਕਾਂ ਵਿੱਚ ਹੋਏਗਾ, ਕਿਉਂਕਿ ਪਿਛਲੇ ਸਮੇਂ ਵੇਖਿਆ ਕਿ ਵਿਸਾਖੀ ਮੌਕੇ ਵੱਡੀ ਗਿਣਤੀ ਦੇ ਵਿੱਚ ਭਾਰਤ ਦੇ ਵਿੱਚੋਂ ਸਿੱਖ ਸੰਗਤਾਂ ਸ੍ਰੀ ਨਨਕਾਣਾ ਸਾਹਿਬ ਤੇ ਪੰਜਾ ਸਾਹਿਬ ਦਰਸ਼ਨ ਦੀਦਾਰ ਲਈ ਗਈਆਂ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਉਹ ਵੱਡੇ ਪੱਧਰ ਉੱਤੇ ਪ੍ਰਮੁੱਖ ਤੌਰ 'ਤੇ ਉਹ ਲਾਹੌਰ ਦੇ ਵਿੱਚ ਮਨਾਇਆ ਜਾਂਦਾ ਹੈ। ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ, ਜਿਹੜੇ ਕਿ ਅੱਜ ਅਮਰੀਕਾ ਜਾਣ ਲੱਗੇ ਸੀ, ਅਜਿਹੇ ਦੌਰਾਨ ਉਹਨਾਂ ਨਾਲ ਸੰਬੰਧਿਤ ਇੱਕ ਅਹਿਮ ਖਬਰ ਸਾਹਮਣੇ ਆਈ ਹੈ Delhi Airport ਤੋਂ। ਅਜਿਹੇ ਸਾਰੇ ਅੱਜ ਦੇ ਚਰਚੇ ਇਸ ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਉੱਘੇ ਸਿੱਖ ਚਿੰਤਕ ਤੇ ਸਿਆਸੀ ਮਾਹਰ ਸਰਦਾਰ ਪਰਮਜੀਤ ਸਿੰਘ ਸਰੋਆ ਸਾਹਿਬ। ਸੋ ਸਰੋਆ ਸਾਹਿਬ, ਚੈਨਲ ਵੱਲੋਂ ਤੁਹਾਡਾ ਸਵਾਗਤ ਜੀ।
ਚੈਨਲ e-Mission Punjabi ਦੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਰੋਆ ਸਾਹਿਬ, ਕਸ਼ਮੀਰ ਦੇ ਦੁਖਾਂਤ ਮਗਰੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਵੱਡੇ ਪੱਧਰ ਉੱਤੇ ਇੱਕ ਤਰ੍ਹਾਂ ਤਣਾਅ ਦਾ ਮਾਹੌਲ ਬਣ ਕੇ ਸਾਹਮਣੇ ਆ ਰਿਹਾ ਹੈ। ਦੋਨੇ ਸਰਕਾਰਾਂ ਹੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਵੱਡੇ ਸਖਤ ਫੈਸਲੇ ਲੈ ਰਹੀਆਂ ਨੇ। ਖਾਸ ਖਾਸ ਕਰਕੇ ਭਾਰਤ ਸਰਕਾਰ ਵੱਲੋਂ ਲੰਘੇ ਕੱਲ੍ਹ CSC ਦੀ ਬੈਠਕ ਦੇ ਵਿੱਚ ਕਈ ਅਹਿਮ ਫੈਸਲੇ ਲਏ ਤੇ ਹੁਣ ਜਿਹੜੀ ਕਨਸੋ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਵੱਲੋਂ ਵੀ ਕਈ ਤਰ੍ਹਾਂ ਦੇ ਫੈਸਲੇ ਲਏ ਜਾ ਰਹੇ ਨੇ। ਅਜਿਹੇ ਦੌਰਾਨ ਵੇਖਣ ਵਾਲੀ ਗੱਲ ਹੈ ਕਿ ਸ੍ਰੀ Kartarpur Sahib ਦਾ ਜਿਹੜਾ ਗੁਰਦੁਆਰਾ ਪਹਿਲੀ ਪਾਤਸ਼ਾਹੀ ਨਾਲ ਸੰਬੰਧਿਤ ਜਿਹੜਾ ਪਾਕਿਸਤਾਨ ਦੇ ਵਿੱਚ ਹੈ, ਕੀ ਉਹਦੇ ਦਰਸ਼ਨ ਦੀਦਾਰ ਜਿਹੜੇ ਨੇ ਉਹ ਜਾਰੀ ਰਹਿਣਗੇ? ਹੁਣ ਤੱਕ ਕੀ ਰਿਪੋਰਟ ਹੈ ਤੇ ਅਗਲੇ ਸਮੇਂ ਕਿਸ ਤਰ੍ਹਾਂ ਦਾ ਇਹ ਮਾਹੌਲ ਬਣ ਕੇ ਸਾਹਮਣੇ ਆ ਸਕਦਾ? ਕਿਉਂਕਿ ਸਿੱਖ ਸੰਗਤਾਂ ਦੇ ਵਿੱਚ ਵੱਡੇ ਪੱਧਰ ਉੱਤੇ ਇਸ ਜਿਹੜੀ ਦਰਬਾਰ ਸਾਹਿਬ ਸ੍ਰੀ Kartarpur Sahib ਸੰਬੰਧੀ ਉਤਸੁਕਤਾ ਹੈ ਕਿ ਇਹ ਮਾਹੌਲ ਕਿਵੇਂ ਰਹੇਗਾ ਜੀ।
ਦੇਖੋ, ਪਹਿਲਗਾਮ 'ਚ ਜਿਹੜੇ 2 ਦਰਜਨ ਤੋਂ ਵੱਧ ਸਾਡੇ ਭਾਰਤੀਆਂ ਦੇ ਉੱਥੇ ਸ਼ਹੀਦ ਹੋਏ ਨੇ, ਸਭ ਤੋਂ ਪਹਿਲਾਂ ਤਾਂ ਉਹਦੇ ਲਈ ਮੈਂ ਦੁੱਖ ਪ੍ਰਗਟ ਕਰਦੇ ਹਾਂ ਸਾਰੇ ਔਰ ਬਹੁਤ ਵੱਡੀ, ਕਿਉਂਕਿ ਉਹਨਾਂ ਦੇ ਪਰਿਵਾਰਾਂ ਨਾਲ ਸਨੇਹ ਅਤੇ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ।
ਹੂੰ ਹੂੰ ਜੀ ਬਿਲਕੁਲ ਬਿਲਕੁਲ, ਮਨੁੱਖਤਾ ਦਾ ਖੂਨ ਡੁੱਲਿਆ ਉੱਥੇ ਜੀ। ਜੀ।
ਦੂਸਰਾ, ਕਿਉਂਕਿ ਇਹ ਇਹੋ ਹੀ ਜ਼ਿਲ੍ਹਾ ਅਨੰਤਨਾਗ 'ਚ ਘਟਨਾ ਹੋਈ ਆ ਜਿਹੜੀ 25 ਸਾਲ ਪਹਿਲਾਂ ਹੋਲੀ ਵਾਲੇ ਦਿਨ
ਹੂੰ ਹੂੰ
ਉੱਥੇ ਘਟਨਾ ਵਾਪਰੀ ਸੀਗੀ ਮਾਰਚ 2000 ਵਿੱਚ।
ਚਿੱਠੀ ਸਿੰਘਪੁਰਾ 'ਚ ਜੀ।
ਹਾਂਜੀ, ਉਸ ਤੋਂ ਮੰਨ ਲਓ ਗੌਰਮੈਂਟ ਨੇ ਉੱਥੋਂ ਦੀ ਨੇ ਲਾ ਲਓ ਕੋਈ ਸਬਕ ਨਹੀਂ ਲਿਆ।
ਹੂੰ
ਜਦੋਂ ਉਸ ਵੇਲੇ ਦੇ ਰਾਸ਼ਟਰਪਤੀ ਬਿਲ ਕਲਿੰਟਨ ਅਮਰੀਕਾ ਦੇ ਉੱਥੇ ਪਹੁੰਚੇ ਸਨ, ਉਸ ਵੇਲੇ 36 ਦੇ ਕਰੀਬ ਆਪਾਂ ਉਹਨਾਂ ਨੂੰ ਵੀ ਭਾਰਤੀ ਕਹੀਏ ਵੀ ਉਹਨਾਂ ਦਾ ਕਤਲ ਕੀਤਾ ਗਿਆ, ਸ਼ਹੀਦ ਕੀਤਾ ਗਿਆ ਉਹਨਾਂ ਨੂੰ।
ਹੂੰ ਕਹਿੰਦਾ ਭਾਵ ਬਿਲ ਕਲਿੰਟਨ ਦੀ ਜਦੋਂ ਭਾਰਤ ਫੇਰੀ ਸੀ ਉਹਨਾਂ ਦਿਨਾਂ ਦੇ ਜੀ।
ਹੁਣ ਫੇਰ ਅਮਰੀਕਾ ਦੇ ਉਪ ਰਾਸ਼ਟਰਪਤੀ ਦੇ ਦੌਰੇ ਮੌਕੇ ਇਸੇ ਤਰ੍ਹਾਂ ਦਾ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਸੇਮ ਉਹਦੇ ਵਿੱਚ ਵੀ ਫੌਜੀ ਵਰਦੀਆਂ ਵਿੱਚ ਉਹ ਆਏ ਸਨ, ਇਸ ਵਿੱਚ ਵੀ ਫੌਜੀ ਵਰਦੀਆਂ ਵਿੱਚ ਆਏ ਨੇ ਔਰ ਉਹ ਵੀ ਜ਼ਿਲ੍ਹੇ ਅਨੰਤਨਾਗ ਦੀ ਘਟਨਾ, ਇਹ ਵੀ ਜ਼ਿਲ੍ਹਾ ਅਨੰਤਨਾਗ 'ਚ ਹੀ ਆ।
ਹੂੰ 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 ਅੱਛਾ, ਇਹ ਅਨੰਤਨਾਗ ਵੀ ਪਹਿਲਗਾਮ ਵੀ ਉਹਦੇ ਵਿੱਚ ਪੈਂਦਾ ਤਾਂ ਚਿੱਠੀ ਸਿੰਘਪੁਰਾ ਵੀ।
ਹਾਂਜੀ, ਇੱਥੋਂ ਮੰਨ ਲਓ ਚਿੱਠੀ ਸਿੰਘਪੁਰਾ ਕੋਈ 40 ਕਿਲੋਮੀਟਰ ਦੂਰ ਆ ਪਹਿਲਗਾਮ ਤੋਂ, ਜਿੱਥੇ ਹੁਣ ਘਟਨਾ ਵਾਪਰੀ ਆ।
ਜੀ। ਸ਼ਾਇਦ ਚਿੱਠੀ ਸਿੰਘਪੁਰਾ 'ਤੇ ਤੁਸੀਂ ਗਏ ਵੀ ਸੀਗਾ ਜਦੋਂ ਸਾਬਕਾ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਮੱਕੜ ਸਾਹਿਬ।
ਹਾਂਜੀ, ਉੱਥੇ ਅਸੀਂ ਗਏ ਸੀਗੇ ਔਰ ਉੱਥੋਂ ਦੇ ਜਿਹੜੀ ਇਨਕੁਆਰੀ ਆ, ਜਸਟਿਸ ਬੈਂਸ ਜਿਹੜੇ ਆ, ਉਹਨਾਂ ਨੇ ਵੀ ਕੀਤੀ ਆ ਉਸਦੀ, ਔਰ ਉਹਨਾਂ ਨੇ ਉਸ ਘਟਨਾ ਦੀ UNO ਤੋਂ ਜਾਂਚ ਕਰਵਾਉਣ ਲਈ ਆਪਣੀ ਜਿਹੜੀ ਉਹਦੇ ਵਿੱਚ ਮੰਗ ਕੀਤੀ ਸੀਗੀ ਜਿਹੜੀ ਰਿਪੋਰਟ ਦੇ ਵਿੱਚ।
ਜੀ। ਅੱਛਾ ਜੀ। ਮੰਗ ਕੀਤੀ ਸੀ। ਜੀ।
ਲੇਕਿਨ ਉਹ ਇਸ ਘਟਨਾ ਤੋਂ ਬਾਅਦ ਵੀ ਕਿਸੇ ਨੇ ਸਬਕ ਨਹੀਂ ਲਿਆ ਔਰ ਨਾ ਹੀ ਤਿਆਰੀ ਕੀਤੀ ਗਈ।
ਹੂੰ
ਦੇਖੋ, ਬੜੀ ਖੁੱਲ੍ਹਦਿਲੀ ਨਾਲ ਉਹਨਾਂ ਨੇ ਉੱਥੇ ਹਮਲਾ ਕੀਤਾ ਔਰ ਕੋਹ ਕੋਹ ਕੇ ਜਿੱਦਾਂ ਵੀ ਉਹਨਾਂ ਨੂੰ ਮਾਰਿਆ।
ਹੂੰ ਹੂੰ
ਸੋ ਕਹਿਣ ਦਾ ਭਾਵ ਆ ਵੀ ਸਾਨੂੰ ਜਿਹੜੀਆਂ ਇਹ ਘਟਨਾਵਾਂ ਤੋਂ ਅੱਗੇ ਤੋਂ ਬਚਣ ਲਈ ਇੱਕ ਤਾਂ ਆਪਾਂ ਨੂੰ ਸਿਕਿਉਰਿਟੀ ਦਾ ਪ੍ਰਬੰਧ ਕਰਨਾ ਚਾਹੀਦਾ ਉੱਥੇ ਜਿੱਥੇ ਜਿੱਥੇ ਵੀ ਹੈਗੀਆਂ ਨੇ।
ਹੂੰ ਹੂੰ ਹੂੰ
ਦੂਸਰਾ ਜਿਹੜਾ ਹੁਣ ਤੁਸੀਂ ਦੱਸਿਆ ਵੀ ਇਹ ਭਾਰਤ ਸਰਕਾਰ ਨੇ ਇਸ 'ਤੇ ਐਕਸ਼ਨ ਲੈਂਦੇ ਹੋਏ ਬਹੁਤ ਸਾਰੀਆਂ ਪਾਬੰਦੀਆਂ ਪਾਕਿਸਤਾਨ 'ਤੇ ਵਪਾਰ ਦੇ, ਜਿੱਦਾਂ ਅਟਾਰੀ ਬਾਰਡਰ ਬੰਦ ਕੀਤਾ ਸੀ, ਉਸੇ ਤਰ੍ਹਾਂ ਹੀ ਸੇਮ ਉਹਨਾਂ ਨੇ ਵੀ ਅੱਜ ਪਾਕਿਸਤਾਨ ਨੇ ਵੀ ਹੁਣੇ ਹੁਣੇ ਆਪਣੀ ਐਡਵਾਈਜ਼ਰੀ ਜਾਰੀ ਕੀਤੀ ਆ ਔਰ 30 ਤੱਕ ਸਾਰੇ ਹੀ ਭਾਰਤੀਆਂ ਨੂੰ ਆਪਣੇ ਵਾਪਸ ਜਾਣ ਦਾ ਹੁਕਮ ਦਿੱਤਾ ਆਪਣੇ ਦੇਸ਼ 'ਚੋਂ ਔਰ ਸਾਰੇ ਭਾਰਤੀਆਂ ਦੇ ਵੀਜ਼ੇ ਜਿਹੜੇ ਆ ਉਹ ਰੱਦ ਕਰ ਦਿੱਤੇ ਆ।
ਹੂੰ ਅਟਾਰੀ ਬਾਰਡਰ। ਹੂੰ ਹੂੰ ਹੂੰ
ਔਰ ਇਸ ਤਰ੍ਹਾਂ ਕਾਫੀ ਉਹਨਾਂ ਨੇ ਪਾਬੰਦੀਆਂ ਲਾਈਆਂ ਔਰ ਉਹਨਾਂ ਨੇ ਮੇਰਾ ਖਿਆਲ ਆ ਵੀ ਪਹਿਲ ਕਰਕੇ ਸਾਰੇ ਹੀ ਵਪਾਰ ਦੇ ਰਸਤੇ ਭਾਰਤ ਨਾਲ ਬੰਦ ਕੀਤੇ ਆ।
ਹੂੰ
ਜਿਹੜੇ ਭਾਰਤ ਨੇ ਤਾਂ ਸਿਰਫ ਅਟਾਰੀ ਸਰਹੱਦ ਬੰਦ ਕੀਤੀ ਸੀ, ਉਹਨਾਂ ਨੇ ਸਾਰੇ ਹੀ ਬੰਦ ਕਰ ਦਿੱਤੇ ਆ।
ਕਹਿਣ ਦਾ ਭਾਵ ਕਿ ਜਿਹੜੇ ਉਹਨਾਂ ਦੇ ਬੰਦਰਗਾਹਾਂ ਨਾਲ ਸੰਬੰਧਿਤ ਗੁਜਰਾਤ, ਮਹਾਰਾਸ਼ਟਰ ਦੇ ਵਿੱਚ ਸਨ, ਉਹ ਵੀ ਬੰਦ ਕਰ ਦਿੱਤੇ।
ਹਾਂਜੀ, ਉਹ ਵੀ ਬੰਦ ਕਰ ਦਿੱਤੇ ਆ।
ਜੀ।
ਸੋ ਇਹਦੇ 'ਚ ਅੱਜ ਮੈਂ ਇੱਕ TV 'ਤੇ ਦੇਖ ਰਿਹਾ ਸੀਗਾ, ਕਿਉਂਕਿ ਜਿਹੜੇ 15-20 ਦਿਨ ਦਾ ਪ੍ਰੋਸੈਸ ਆ Kartarpur Sahib ਲਾਂਘੇ 'ਚ ਜਾਣ ਲਈ, ਤੋ ਉੱਥੇ ਜਿਹੜੇ ਅੱਜ ਯਾਤਰੂ ਆਏ ਸਨ ਉਹਨਾਂ ਦੇ ਦਿਲ ਦੇ ਵਿੱਚ ਵੀ ਖੌਫ ਸੀ ਔਰ ਉਹ ਮੰਨ ਲਓ ਅੱਜ ਕਹਿ ਰਹੇ ਸੀ ਵੀ ਜੇ ਸਾਨੂੰ ਸਿਕਿਉਰਿਟੀ ਆਗਿਆ ਦੇਵੇਗੀ ਤਾਂ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਆਪਣੇ ਡੇਰਾ ਬਾਬਾ ਨਾਨਕ ਸਾਹਿਬ ਮੱਥਾ ਟੇਕ ਕੇ ਹੀ ਵਾਪਸ ਚਲੇ ਜਾਵਾਂਗੇ।
ਹੂੰ ਹੂੰ
ਸੋ ਇਹ ਜਿੱਥੇ ਇੰਨੀਆਂ ਗੱਲਾਂ ਹੋ ਗਈਆਂ ਨੇ ਅਤੇ ਇੰਝ ਲੱਗਦਾ ਵੀ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਬੰਦ ਹੋ ਜਾਏਗਾ। ਜੇ ਨਹੀਂ ਕਰਨਗੇ ਤਾਂ ਉੱਥੇ ਯਾਤਰੂਆਂ ਦਾ ਜਾਣਾ ਨਾ ਮਾਤਰ ਹੋ ਕੇ ਹੀ ਆਪਣੇ ਆਪ ਹੀ ਬੰਦ ਹੋ ਜਾਣਾ ਉਹਨੇ।
ਹੂੰ ਕਹਿਣ ਦਾ ਭਾਵ ਕਿ ਖੌਫ ਜ਼ਦਾ ਮਾਹੌਲ ਦੇ ਵਿੱਚ ਯਾਤਰੂ ਸ਼ਰਧਾਲੂ ਇਹ ਉਸ ਗੁਰਧਾਮ ਨਹੀਂ ਜਾਣਗੇ ਤਾਂ ਫਿਰ ਆਪਣੇ ਆਪ ਕਹਿਣ ਦਾ ਭਾਵ ਕਿ ਸਰਕਾਰ ਨੂੰ ਵੀ ਕਹਿਣ ਦਾ ਮੌਕਾ ਮਿਲੇਗਾ ਕਿ ਹਾਲਾਤ ਇਸ ਤਰ੍ਹਾਂ ਦੇ ਨੇ ਤਾਂ ਇੱਦਾਂ ਕਰਕੇ। ਪਰ ਫਿਲਹਾਲ ਹੁਣ ਜਾਂ ਅਗਲੇ ਹੁਕਮਾਂ ਤੱਕ ਹਾਲੇ ਜਿਹੜਾ Kartarpur Sahib ਦਾ ਲਾਂਘਾ ਬਿਲਕੁਲ ਜਿਵੇਂ ਹੈ ਉਵੇਂ ਚੱਲ ਰਿਹਾ?
ਅੱਜ ਤੱਕ ਚੱਲ ਰਿਹਾ, ਹਾਲੇ ਨਾ ਪਾਕਿਸਤਾਨ ਵੱਲੋਂ ਕੋਈ ਐਡਵਾਈਜ਼ਰੀ ਇੱਦਾਂ ਦੀ ਆਈ ਆ ਅਤੇ ਜਦੋਂ ਨਾ ਹਾਲੇ Bharat ਵੱਲੋਂ ਇਹਦੀ ਆਈ ਆ।
ਜੀ ਜੀ ਹੂੰ
ਲੇਕਿਨ ਜਦੋਂ ਇੱਦਾਂ ਦਾ ਮਾਹੌਲ ਹੋਵੇ ਤਾਂ ਗੁਰਧਾਮਾਂ ਦੇ ਦਰਸ਼ਨ ਜਾਂ ਜਿੱਦਾਂ ਮਤਲਬ ਵੀ ਉਹ ਕੁਦਰਤੀ ਗਿਣਤੀ ਜਿਹੜੀ ਘਟਣੀ ਉਹ ਸੁਭਾਵਿਕ ਆ।
ਹੂੰ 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 ਖੈਰ ਹਾਲਾਤ ਇੱਦਾਂ ਦੇ ਨੇ। ਖੈਰ ਗੁਰਧਾਮਾਂ 'ਤੇ ਵੀ ਦੇਖੋ ਇਹ ਅਸਰ ਪਾ ਰਿਹਾ ਇਹ ਸਾਰਾ ਇਹ ਘਟਨਾਕ੍ਰਮ। ਖੈਰ ਇੱਕ ਗੱਲ ਵਿੱਚੋਂ ਗੱਲ ਰੜਕਦੀ ਹੈ ਸਰੋਆ ਸਾਹਿਬ, ਜੇਕਰ ਜਿਹੜੀ ਉਹ ਵੈਲੀ ਹੈ ਜਿੱਥੇ ਘਟਨਾਕ੍ਰਮ ਪਹਿਲਗਾਮ ਦੇ ਵਿੱਚ ਵਾਪਰਿਆ, ਜੇਕਰ ਉਹਦੇ ਇਰਦ ਗਿਰਦ ਕੋਈ ਚੈੱਕ ਪੋਸਟ ਪੁਲਿਸ ਦੀ ਕੋਈ ਨੇੜ ਤੇੜ ਹੁੰਦੇ ਤਾਂ ਸ਼ਾਇਦ ਜਿਹੜੇ ਉਹ ਦਰਿੰਦੇ ਜਿਹੜੇ ਉਹ ਆਏ ਸੀ, ਕਰਿੰਦੇ ਜਾਂ ਜੋ ਵੀ ਹੈ ਜਿਨ੍ਹਾਂ ਨੇ ਉਹ ਅਟੈਕ ਕੀਤਾ, ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਮਜ਼ਹਬ ਪੁੱਛ ਕੇ ਇਹ ਘਟਨਾਕ੍ਰਮ ਦਾ ਅੰਜਾਮ ਹੁੰਦਾ, ਤਾਂ ਫਿਰ ਉਹ ਸੁੱਕੇ ਨਾ ਜਾਂਦੇ ਜੇਕਰ ਉੱਥੇ ਕੋਈ Bharat ਵੱਲੋਂ ਨੇੜਲੇ ਉੱਥੇ ਚੈੱਕ ਪੋਸਟ ਹੁੰਦੀ, ਕੋਈ ਫੌਜ ਦੀ ਟੁਕੜੀ ਹੁੰਦੀ, ਕਿਉਂਕਿ 3-4 ਕਿਲੋਮੀਟਰ ਤੋਂ ਦੂਰੋਂ ਪੈਦਲ ਆਉਣ ਵਾਸਤੇ ਫਿਰ ਉਹਨਾਂ ਕੋਲੇ ਸਮਾਂ ਸੀ, ਪਰ ਸੁੱਕੇ ਨਾ ਜਾਂਦੇ। ਕਹਿਣ ਦਾ ਭਾਵ ਕਿ ਜੇਕਰ ਉਹਨਾਂ ਨੇ ਅਟੈਕ ਕਰਨਾ ਵੀ ਸੀ ਤਾਂ ਉਹ ਸੁੱਕੇ ਜਿੰਦਾ ਜੰਗਲਾਂ ਵੱਲ ਉਹ ਰੁਖਸਤ ਨਾ ਹੁੰਦੇ ਬੜੇ ਆਰਾਮ ਦੇ ਨਾਲ, ਤਾਂ ਉਹਨਾਂ ਦੀਆਂ ਜਿਹੜੀਆਂ ਦੇਹਾਂ ਸਨ ਉਹੀ ਉਸ ਕਾਰੇ ਦੇ ਵਿੱਚ ਹੀ ਪਈਆਂ ਹੁੰਦੀਆਂ। ਖੈਰ ਨਾਲ ਜਿਵੇਂ ਆਪਾਂ ਜ਼ਿਕਰ ਕੀਤਾ ਕਿ Kartarpur Sahib ਦਾ ਲਾਂਘਾ ਫਿਲਹਾਲ ਜਿਸ ਰੂਟੀਨ 'ਚ ਪਹਿਲਾਂ ਸੀ ਹਾਲੇ ਤਾਈਂ ਉਹ ਜਾਰੀ ਹੈ, ਕੋਈ ਇਸ ਤਰ੍ਹਾਂ ਦਾ ਕੋਈ ਹੁਕਮ ਨਹੀਂ ਆਇਆ Bharat ਸਰਕਾਰ ਵੱਲੋਂ ਜਾਂ ਪਾਕਿਸਤਾਨ ਸਰਕਾਰ ਵੱਲੋਂ, ਭਾਵੇਂ ਕਿ ਹੋਰ ਕਈ ਮਾਮਲਿਆਂ ਦੇ ਵਿੱਚ ਵੱਡੇ ਪੱਧਰ ਉੱਤੇ ਪਾਬੰਦੀਆਂ ਆਇਦ ਕਰ ਦਿੱਤੀਆਂ ਗਈਆਂ ਨੇ, ਵੱਡੇ ਪੱਧਰ ਉੱਤੇ ਤਣਾਅ ਹੈ ਕਹਿਣ ਦਾ ਭਾਵ। ਖੈਰ ਅਗਲਾ ਇੱਕ ਸਵਾਲ ਵੱਡਾ ਇਹ ਵੀ ਨਾਲ ਹੀ ਰੜਕ ਰੱਖਦਾ ਉਪਜਦਾ, ਕਿਉਂਕਿ ਪਿਛਲੇ ਸਮੇਂ ਵਿਸਾਖੀ ਉੱਤੇ ਪਾਕਿਸਤਾਨ ਵੱਲੋਂ ਐਤਕੀ ਖੁੱਲ੍ਹ ਦਿਲੀ ਦੇ ਨਾਲ ਵੀਜ਼ੇ ਦਿੱਤੇ ਭਾਰਤੀ ਸੰਗਤ ਦੇ, ਓਵਰਆਲ ਵੱਖ-ਵੱਖ ਦੇਸ਼ਾਂ ਨੂੰ ਵੀ, ਹੋਰਾਂ ਨੂੰ ਵੀ ਵੱਡੀ ਤਾਦਾਦ ਦੇ ਵਿੱਚ ਐਤਕੀ ਸੰਗਤ ਉੱਥੇ ਜਾਂਦੀ ਹੈ, ਪੰਜਾ ਸਾਹਿਬ ਲਾਹੌਰ ਵੀ ਜਾਂਦੀ ਹੈ ਤਾਂ ਨਨਕਾਣਾ ਸਾਹਿਬ ਵੀ। ਅਤੇ ਉੱਥੋਂ ਜਿਹੜੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਸਨ ਕਿ ਅਗਲੇ ਸਮੇਂ ਜਿਹੜਾ ਹੈ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜਾਂ ਜਿਹੜੇ ਅਗਲੇ ਹੋਰ ਗੁਰਪੁਰਬ ਆਉਣਗੇ ਤਾਂ ਪਾਕਿਸਤਾਨ ਵੱਲ ਹੋਰ ਖੁੱਲ੍ਹਦਿਲੀ ਦੇ ਨਾਲ ਸਿੱਖ ਸੰਗਤ ਲਈ ਜਿਹੜੇ ਵੀਜ਼ੇ ਦਿੱਤੇ ਜਾਣਗੇ, ਅਜਿਹੀਆਂ ਰਿਪੋਰਟਾਂ ਆਈਆਂ ਸਨ। ਪਰੰਤੂ ਜਿਹੜੇ ਹੁਣ ਹਾਲਾਤ ਉਪਜ ਕੇ ਸਾਹਮਣੇ ਆਏ ਨੇ, ਇਹਨਾਂ ਤੋਂ ਇੱਕ ਖਦਸ਼ਾ ਸੰਕੇਤ ਇਹੀ ਜਾਂਦਾ ਕਿ ਇਹ ਜਿਹੜਾ ਦੋਨਾਂ ਮੁਲਕਾਂ ਦੇ ਵਿੱਚ ਤਣਾਅ ਬਣ ਕੇ ਸਾਹਮਣੇ ਆ ਰਿਹਾ, ਇਹ ਤਣਾਅ ਕਿੰਨਾ ਚਿਰ ਰਹੇਗਾ, ਕਿੰਨਾ ਚਿਰ ਇਹ ਵੀਜ਼ੇ ਵੀ ਸ਼ਾਇਦ ਅਗਲੇ ਸਮੇਂ ਬੰਦ ਹੋਣ, ਜਿਹੜੇ ਉੱਧਰੋਂ ਉੱਧਰੀ ਜਿਹੜੇ ਗੁਰਧਾਮਾਂ ਦੇ ਆਉਣ ਜਾਣ ਸੀਗਾ, ਖਾਸ ਕਰਕੇ Bharat ਦੇ ਕੰਨਿਓ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ, ਕਿਵੇਂ ਲੱਗਦਾ ਕਿ ਇਹ ਵੀ ਇੱਕ ਪਾਬੰਦੀ ਦੇ ਘੇਰੇ ਵਿੱਚ ਆ ਜਾਣਗੇ ਜਾਂ ਮਨਫੀ ਪੱਧਰ ਦੇ ਜੇ ਖੁੱਲ੍ਹਦਿਲੀ ਦੇ ਨਾਲ ਜਿਹੜੇ ਵੀਜ਼ੇ ਸੀ ਉਹ ਬੜੇ ਸੁੰਗੜ ਜਾਣਗੇ? ਜੀ।
ਨਹੀਂ, ਦੇਖੋ ਹੁਣ ਜਿਹੜਾ ਅੱਜ ਪਾਕਿਸਤਾਨ ਦੀ ਐਡਵਾਈਜ਼ਰੀ ਆਈ ਆ, ਉਹਦੇ ਤੋਂ ਉਹਨਾਂ ਨੇ ਜਿਹੜੇ ਪਹਿਲਾਂ ਵੀਜ਼ੇ ਵੀ ਲੱਗੇ ਸੀ, ਜਿਨ੍ਹਾਂ ਦੇ ਕੋਈ ਬਿਜ਼ਨਸ ਵੀਜ਼ੇ ਵੀ 10-10 ਸਾਲ ਦੇ ਲਾਉਂਦੇ ਆ ਪਾਕਿਸਤਾਨ ਕਰਵਾ, ਉਹ ਵੀ ਉਹਨਾਂ ਨੇ ਸਾਰੇ ਰੱਦ ਕਰ ਦਿੱਤੇ ਆ।
ਜਿਹੜੇ Bharat ਨਾਲ ਸੰਬੰਧਿਤ?
ਹਾਂਜੀ, ਭਾਰਤੀਆਂ ਦੇ, ਔਰ ਸਾਰੇ ਭਾਰਤੀਆਂ ਨੂੰ 30 ਤੱਕ ਉਹਨਾਂ ਨੇ ਵਾਪਸ ਉੱਥੋਂ ਪਾਕਿਸਤਾਨ ਛੱਡਣ ਲਈ ਵੀ ਕਿਹਾ।
ਜੀ। ਨੈਚੁਰਲੀ ਜਿਵੇਂ Bharat ਵੱਲੋਂ ਵੀ 48 ਘੰਟੇ ਦੇ ਵਿੱਚ ਦੇਸ਼ ਛੱਡ।
ਸੋ ਜਿਹੜਾ ਗੁਰੂ ਅਰਜਨ ਦੇਵ ਜੀ ਦਾ ਆ, ਉਹ 30 ਮਈ ਦਾ ਸ਼ਹੀਦੀ ਗੁਰਪੁਰਬ ਆ, ਉਸ 'ਤੇ ਜੱਥਾ ਜਾਂਦਾ ਸੀ।
ਛੇਤੀ 23 23 ਮਈ।
ਪਰ ਤੁਹਾਡੀ ਜਾਣਕਾਰੀ ਦੱਸਿਆ ਮੈਂ ਦਰਸ਼ਕਾਂ ਲਈ ਵੀ ਇਹ ਪਿਛਲੇ ਕਈ ਸਾਲਾਂ ਤੋਂ ਇਹ ਜੱਥਾ ਨਹੀਂ ਜਾ ਰਿਹਾ।
ਹਾਂ ਜੀ।
ਇਹ ਜੱਥਾ ਇਸ ਲਈ ਨਹੀਂ ਜਾ ਰਿਹਾ ਕਿਉਂਕਿ ਜਿਹੜੇ ਪਾਕਿਸਤਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ 16 ਜੂਨ ਨੂੰ ਮਨਾਉਂਦੀ ਹੈ।
ਅੱਛਾ, ਨਹੀਂ ਜਾ ਰਿਹਾ। ਹਾਂਜੀ ਜੀ।
ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਦੂਸਰਾ ਕੈਲੰਡਰ ਆਪਣਾ ਜਾਰੀ ਕਰਦੇ ਆ, ਨਾਨਕਸ਼ਾਹੀ ਕੈਲੰਡਰ, ਉਹਦੇ ਮੁਤਾਬਕ ਇਹ 30 ਮਈ ਨੂੰ ਆ।
ਹੂੰ
ਸੋ ਉਹ ਜਿਹੜਾ ਜੱਥੇ ਦੀ ਤਰੀਕ 30 ਮਈ ਨੂੰ ਲਈ ਮੰਗਦੇ ਨੇ, ਲੇਕਿਨ 30 ਮਈ ਨੂੰ ਉੱਥੇ ਕੋਈ ਸਮਾਗਮ ਨਹੀਂ ਹੁੰਦਾ।
ਹੂੰ
ਇਸ ਕਰਕੇ ਕਈ ਸਾਲਾਂ ਤੋਂ ਜਿਹੜਾ ਇਹ ਜੱਥਾ ਆ, ਇਹ ਨਹੀਂ ਜਾ ਰਿਹਾ। ਸੋ
ਕਹਿੰਦਾ ਭਾਵ ਕਿ ਸ਼੍ਰੋਮਣੀ ਕਮੇਟੀ ਕੈਲੰਡਰ ਦੇ ਮਾਮਲੇ ਦੇ ਵਿੱਚ ਫਿਰ ਪੈਰ ਪਿੱਛੇ ਖਿੱਚ ਲੈਂਦੀ ਵੀ ਕਿ ਨਹੀਂ, ਉਸ ਅੱਗੇ ਪਿੱਛੇ ਹੀ ਨਹੀਂ ਜਾਣਾ।
ਬਾਕੀ ਇਹੋ ਜਿਹੀਆਂ ਗੱਲਾਂ 'ਚ ਮੇਰੇ ਖਿਆਲ ਨਾਲ ਵੀ ਜਿੱਦ 'ਚ ਨਹੀਂ ਪੈਣਾ ਚਾਹੀਦਾ। ਜੇ ਕੋਈ ਮਨਾਉਂਦਾ ਆ, ਭਾਵੇਂ 16 ਨੂੰ ਮਨਾਵੇ, 17 ਨੂੰ ਮਨਾਵੇ, ਉਹਨਾਂ ਨੂੰ ਮਨਾਉਣ ਦੇਣਾ ਚਾਹੀਦਾ।
ਹੂੰ
ਮਤਲਬ ਵੀ ਆਪਾਂ ਨੇ ਮਤਲਬ ਗੁਰਪੁਰਬ ਵੀ ਮਨਾ ਰਹੇ ਆ ਨਾ, ਕੋਈ ਇਸ ਤਰ੍ਹਾਂ ਦੀ ਸਾਨੂੰ।
ਹੂੰ ਹੂੰ ਖੈਰ ਸਰੋਆ ਸਾਹਿਬ, ਉਹ ਤੇ ਕੈਲੰਡਰ ਵਾਲੀ ਗੱਲ ਹੋ ਗਈ। ਕੈਲੰਡਰ ਦਾ ਜਿਹੜਾ ਵਿਵਾਦ ਹੈ ਉਹ ਯਾਨੀ ਕਿ ਹੈ ਸੰਗਤਾਂ ਦੇ ਵਿੱਚ ਕਿਤੇ ਨਾ ਕਿਤੇ ਰੜਕ ਰੱਖਦਾ ਹੈ, ਪਰ ਇਹ ਕੀ ਫਿਰ ਆਪਾਂ ਕੀ ਰਹੂਗਾ?
ਨਹੀਂ, ਫਿਲਹਾਲ ਕੋਈ ਵੀ ਹਾਲੇ 2-3 ਮਹੀਨੇ ਜਥਾ ਨਹੀਂ ਜਾਏਗਾ, ਕਿਉਂਕਿ ਇਹ ਜਿਹੜੀ ਹੁਣ ਕੁੜੱਤਣ ਵਧੀ ਆ, ਇਹ ਹੌਲੀ ਹੌਲੀ ਹੀ ਗੱਲਬਾਤ ਰਾਹੀਂ ਲਾ ਲਓ ਜਾਂ ਕਿਸੇ ਇਸ ਤਰ੍ਹਾਂ ਦੀ ਜੋ ਗੌਰਮੈਂਟ ਦੀ ਪਾਲਿਸੀ ਮੁਤਾਬਕ ਜੋ ਐਕਸ਼ਨ ਹੋਏਗਾ ਉਸ ਤੋਂ ਬਾਅਦ ਲਾ ਲਓ।
ਨਹੀਂ, ਨਹੀਂ ਜਾਏਗਾ। ਹੂੰ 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 ਇਹ ਪਿਛਲੇ ਸਮੇਂ ਵੀ ਕੁੜੱਤਣ ਜਦੋਂ ਅਜਿਹੇ ਮਾਮਲੇ ਬਣ ਕੇ ਸਾਹਮਣੇ ਆਉਂਦੇ ਆ, ਦਰਦਨਾਕ ਹੁੰਦੇ ਰਹੇ ਪਿਛਲੇ ਸਮੇਂ ਆਪਾਂ ਦੇਖਿਆ, ਪੁਲਵਾਮਾ ਦੀ ਘਟਨਾ ਹੋ ਗਈ ਜਾਂ ਜਿਵੇਂ ਆਪਾਂ ਜ਼ਿਕਰ ਕੀਤਾ ਕਿ ਚਿੱਟੀ ਸਿੰਗਾਪੁਰ ਦੀ ਗੱਲ, ਤਾਂ ਫਿਰ ਤਣਾਅ ਬਣਦਾ ਇੱਕ ਵਾਰ, ਅੰਬੈਸੀਆਂ ਤੱਕ ਇਹ ਸੇਕ ਜਾਂਦਾ ਹੈ ਦੋਨਾਂ ਮੁਲਕਾਂ ਦੇ ਵਿੱਚ, ਅੰਤਰਰਾਸ਼ਟਰੀ ਪੱਧਰ ਉੱਤੇ ਚਰਚਾ ਹੁੰਦੀ ਹੈ, ਜਿਹੜੇ ਵੱਡੇ ਮੰਚ ਨੇ ਉਹਦੇ 'ਤੇ ਸਾਰਾ ਨੋਟਸ ਲੈਂਦੇ ਆ, ਇੱਧਰ ਉਹਦੀ ਕੰਪਲੇਂਟਸ ਹੁੰਦੀਆਂ ਨੇ। ਜੀ ਸਰਵਾ ਸਾਹਿਬ।
ਬਿਲਕੁਲ, ਇਹ ਹਾਲੇ ਘੱਟੋ ਘੱਟ ਵੀ 2-3 ਮਹੀਨੇ ਸਾਨੂੰ ਨਾ ਜਥਾ ਜਾਣ ਦੀ, ਨਾ ਜਥੇ 'ਚ ਜਾਣ ਦੀ ਆਸ ਰੱਖਣੀ ਚਾਹੀਦੀ ਹੈ, ਕਿਉਂਕਿ ਇਹ ਮਾਹੌਲ ਜਿਹੜਾ ਆ, ਹੋ ਸਕਦਾ ਆ ਬਈ ਇਹ ਕੂਟਨੀਤਿਕ ਪੱਧਰ 'ਤੇ ਮਤਲਬ ਇਹਦਾ ਹੱਲ ਗੌਰਮੈਂਟ ਆਪਸ 'ਚ ਕਰਨ ਜਾਂ ਕੋਈ ਤੀਸਰੀ ਧਿਰ ਜਾਂ UN ਰਾਹੀਂ ਹੋਵੇ, ਕਿਉਂਕਿ ਇਹ ਬਹੁਤ ਵੱਡੀ ਦੂਸਰੇ ਦੇਸ਼ ਦੇ ਵਿੱਚ ਜਾ ਕੇ ਜਾਂ ਜਿਵੇਂ ਮਤਲਬ ਅਖਬਾਰਾਂ ਰਾਹੀਂ ਜਾਂ ਮੀਡੀਆ ਰਾਹੀਂ ਆ ਰਿਹਾ ਵੀ ਦੂਸਰੇ ਦੇਸ਼ ਤੋਂ ਆ ਕੇ ਕੀਤਾ ਆ।
ਹੂੰ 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 ਹੂੰ
ਤੋ ਜੇ ਇਸ ਤਰ੍ਹਾਂ ਇੱਕ ਦੂਜੇ ਦੇ ਦੇਸ਼ ਵਿੱਚ ਕੋਈ ਦਖਲਅੰਦਾਜ਼ੀ ਕਰੇਗਾ ਤਾਂ ਕੋਈ ਮਤਲਬ ਵੀ ਬਹੁਤ ਮਤਲਬ ਅਣਹੋਣੀ ਜਿਹੀ ਗੱਲ ਹੋ ਜਾਂਦੀ ਆ ਔਰ ਕੋਈ ਵੀ ਸੇਫ ਨਹੀਂ ਸਮਝਦਾ ਆਪਣੇ ਆਪ ਨੂੰ।
ਹੂੰ ਹੂੰ
ਸੋ ਮੈਨੂੰ ਨਹੀਂ ਲੱਗਦਾ ਵੀ ਕੋਈ ਜਿਹੜਾ ਜਥਾ ਆ ਹਾਲੇ ਫਿਲਹਾਲ ਕੋਈ ਵੀ ਨਾ ਪੰਜਾਬ ਦੀ ਸਰਕਾਰ ਸੋਚੇਗੀ, ਨਾ ਕੇਂਦਰ ਦੀ, ਨਾ ਪਾਕਿਸਤਾਨ ਦੀ ਔਰ ਨਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭੇਜਣ ਲਈ ਰਾਜੀ ਹੋਵੇਗੀ।
ਖੈਰ, ਇਹ ਦੋਨਾਂ ਮੁਲਕਾਂ ਦੇ ਵਿੱਚ ਡਿਪਲੋਮੈਟਿਕ ਪਾਲਿਸੀ ਅਗਲੇ ਸਮੇਂ ਕਿਸ ਤਰ੍ਹਾਂ ਦੀ ਆਉਂਦੀ ਹੈ, ਕਿਸ ਤਰ੍ਹਾਂ ਦੇ ਨਿਰਣੇ ਲਏ ਜਾਂਦੇ ਆ, ਕਈ ਵਾਰੀ ਵਿੱਚ ਤੀਜਾ ਮੁਲਕ, ਚੌਥਾ ਮੁਲਕ ਵੀ ਪੈ ਜਾਂਦਾ ਹੈ, ਆਮ ਤੌਰ 'ਤੇ ਵਿਚੋਲੇ ਵੀ ਪੈ ਜਾਂਦੇ ਆ ਜਾਂ ਸਿੱਧੀ ਗੱਲਬਾਤ ਵੀ ਹੁੰਦੀ ਹੈ। ਆਫਟਰ ਆਲ ਇੱਕ ਵਾਰ ਭਾਰਤ ਸਰਕਾਰ ਵੱਲੋਂ ਇੱਕ ਅਮਨ ਦਾ ਪੈਗਾਮ ਦੇ ਲਈ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਵਾਜਪਾਈ ਸਾਹਿਬ ਜਾਂਦੇ ਆ ਵੱਡੇ ਆਗੂਆਂ ਦੇ ਨਾਲ। Punjab ਦੇ ਵਿੱਚੋਂ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਉਸ ਜਥੇ ਦੇ ਵਿੱਚ ਸ਼ਾਮਲ ਸਨ। ਖੈਰ, ਅਜਿਹੀਆਂ ਗੱਲਾਂ ਵੀ ਹੁੰਦੀਆਂ ਰਹੀਆਂ ਨੇ, ਪਰ ਦੋਨੇ ਮੁਲਕ ਗੁਆਂਢੀ ਨੇ ਅਤੇ ਇੱਕ ਸਰਜ਼ਮੀਨ 'ਚੋਂ ਬਣੇ ਹੋਏ ਦੋਨੇ ਦੇਸ਼ ਨੇ। ਖੈਰ, ਅਮਨ ਅਤੇ ਸ਼ਾਂਤੀ ਇਹੀ ਕਹਿਣ ਦਾ ਭਾਵ ਕਿ ਇਸ ਖਿੱਤੇ ਦੀ ਤਰੱਕੀ ਦਾ ਇੱਕ ਰਾਜ ਹੋਣਾ ਚਾਹੀਦਾ ਅਤੇ ਇਹਦੇ ਉੱਤੇ ਹੀ ਜਿਹੜੇ ਦੋਨਾਂ ਮੁਲਕਾਂ ਨੂੰ ਖੈਰ ਗੌਰ ਵੀ ਕਰਨੀ ਚਾਹੀਦੀ ਹੈ। ਪਰ ਕਈ ਵਾਰ ਤਣਾਅ ਵਾਲੇ ਮਾਮਲੇ ਉਹ ਜ਼ਰੂਰ ਫਿਕਰਮੰਦੀ ਵੱਲ ਕਰਦੇ ਹੈ। ਹੁਣ ਪਹਿਲਗਾਮ ਦੀ ਘਟਨਾ ਨੇ ਜ਼ਰੂਰ ਇੱਕ ਵਾਰ ਹਿੰਦੁਸਤਾਨ ਨੂੰ, ਭਾਰਤੀਆਂ ਨੂੰ ਝੰਜੋੜਿਆ। ਖੈਰ, ਨਾਲ ਹੀ ਜੰਮੂ ਕਸ਼ਮੀਰ ਦੇ ਵਿੱਚ, ਕਿਉਂਕਿ ਉਹ ਖਿੱਤਾ ਇੱਕ ਸੈਰ ਸਪਾਟੇ ਵਜੋਂ ਸੀ, ਪਿਛਲੇ ਸਮੇਂ ਤੋਂ ਇੱਕ ਅਜਿਹੀ ਤਰ੍ਹਾਂ ਦੀ ਖੁੰਡ ਚਰਚਾ ਵੀ ਸੀ ਕਿ ਵੱਡੇ ਪੱਧਰ ਉੱਤੇ ਉੱਥੇ ਸੈਲਾਨੀ ਜਾ ਰਹੇ ਹੈ ਅਤੇ ਇਸ ਗਰਮੀਆਂ ਨੂੰ ਤਾਂ ਵੱਡੀ ਤਾਦਾਦ ਦੱਸਿਆ ਜਾ ਰਿਹਾ ਹੈ, ਜਿਹੜੀ ਸਰਵੇ ਸਾਹਮਣੇ ਆਏ ਹੈ ਕਿ ਵੱਡੀ ਗਿਣਤੀ ਦੇ ਵਿੱਚ ਹਿੰਦੁਸਤਾਨ ਵਿੱਚੋਂ ਹੀ ਨਹੀਂ ਬਲਕਿ ਹਿੰਦੁਸਤਾਨ ਨਾਲ ਸੰਬੰਧਿਤ ਲੋਕ ਜਿਹੜੇ ਬਾਹਰਲੇ ਮੁਲਕਾਂ 'ਚ ਰਹਿ ਰਹੇ ਨੇ, ਉਹਨਾਂ ਦੀ ਵੀ ਇੱਛਾ ਇੱਕ ਜਾਗੀ ਸੀ ਕਿ ਜਿਹੜਾ ਧਰਤੀ ਦਾ ਸਵਰਗ ਇਕੁਅਲ ਟੂ ਕਹਿਣ ਦਾ ਭਾਵ ਕਿ ਸਵਿਟਜ਼ਰਲੈਂਡ, ਉਹਦੇ ਜਿਹੜੇ ਦੀਦਾਰ ਕੀਤੇ ਜਾਣ। ਖੈਰ, ਕਈ ਵਾਰ ਨਜ਼ਰ ਜ਼ਰੂਰ ਲੱਗਦੀ ਹੈ, ਖੈਰ ਕਾਲੀਆਂ ਮਿਰਚਾਂ ਵਾਰਨ ਦੀ ਵੀ ਲੋੜ ਹੈ। ਖੈਰ, ਇਨਸਾਨੀਅਤ ਦੇ ਨਾਤੇ ਜਿਹੜਾ ਹੈ ਖੂਨ ਡੋਲ੍ਹਣਾ ਇੱਕ ਮਨੁੱਖਤਾ ਦਾ, ਉਹ ਜ਼ਰੂਰ ਹੈ। ਪੀਰਾਂ ਪੈਗੰਬਰਾਂ ਗੁਰੂ ਸਾਹਿਬਾਨ ਦੇ ਉਪਦੇਸ਼ ਆਦੇਸ਼ ਨੂੰ ਜ਼ਰੂਰ ਉਹ ਕਹਿਣ ਦਾ ਭਾਵ ਕਿ ਉਹ ਝੰਜੋੜਦਾ ਵੀ ਹੈ ਅਤੇ ਇਹਦੇ ਵਿੱਚੋਂ ਇੱਕ ਸੁਨੇਹਾ ਜਿਹੜਾ ਜਾਂਦਾ ਉਹ ਵੀ ਅਗਲੇ ਸਮੇਂ ਇੱਕ ਗਲਤ ਰੰਗਤ ਦਾ ਜ਼ਰੂਰ ਹੈ। ਪੈਗਾਮ ਅਮਨ ਸ਼ਾਂਤੀ ਦਾ ਵੀ ਹੋਣਾ ਚਾਹੀਦਾ। ਖੈਰ, ਦੂਜੇ ਬੰਨੇ ਸਰੋਆ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹ ਪਿਛਲੇ ਸਮੇਂ ਕਾਫੀ ਚਰਚਾ ਦਾ ਹਿੱਸਾ ਰਹੇ ਹੈ, ਵਿਸ਼ਾ ਬਣੇ ਰਹੇ ਹੈ। ਇੱਕ ਉਹਨਾਂ ਦੀ ਚਰਚਾ ਅੱਜ ਹੋਰ ਖੁੱਲ੍ਹ ਕੇ ਸਾਹਮਣੇ ਆਈ ਹੈ ਹੁਣੀ ਲੇਟੈਸਟ ਪੱਧਰ ਦੀ। ਤੁਹਾਡੇ ਸਾਰੀ ਧਿਆਨ 'ਚ ਹੈ ਕਿ ਕੀ ਉਹਨਾਂ ਨੂੰ Delhi Airport ਉਹ ਅਮਰੀਕਾ ਜਾਣ ਲੱਗੇ ਸੀ, ਕਥਿਤ ਤੌਰ 'ਤੇ ਦੁਰਵਿਹਾਰ ਦੀ ਗੱਲ ਸਾਹਮਣੇ ਆਈ ਹੈ ਉਹਨਾਂ ਨਾਲ। ਇੱਕ ਵੱਡੇ ਆਗੂ ਨੇ ਇਹ ਗੱਲ ਓਪਨਲੀ ਸੋਸ਼ਲ ਮੀਡੀਆ ਦੇ ਵਿੱਚ ਸੰਗਤ ਨਾਲ ਸਾਂਝੀ ਵੀ ਕੀਤੀ ਹੈ। ਕੀ ਹੈ ਉਹ ਮਾਮਲਾ, ਕਿਵੇਂ ਦੇਖਦੇ ਆ, ਕਿਸ ਤਰ੍ਹਾਂ ਦਾ ਉਹਦੇ ਵਿੱਚ ਵੀ ਕੋਈ ਫਿਕਰਮੰਦੀ ਹੈ? ਜੀ,
ਇਹ ਹੁਣੇ ਹੁਣੇ ਇਹ ਸੋਸ਼ਲ ਮੀਡੀਆ 'ਤੇ ਜਿਵੇਂ ਤੁਸੀਂ ਦੱਸਿਆ ਅਕਾਲੀ ਲੀਡਰ ਵੱਲੋਂ ਪਾਈ ਗਈ ਆ ਔਰ ਬਹੁਤ ਹੀ ਮੰਦਭਾਗੀ ਆ, ਕਿਉਂਕਿ ਜਿੱਥੇ ਉਹ ਸਾਡੇ ਸਾਬਕਾ ਜਥੇਦਾਰ ਨੇ, ਉੱਥੇ ਇਸ ਵੇਲੇ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਵੀ ਨੇ, ਬਹੁਤ ਹੀ ਸਤਿਕਾਰਯੋਗ ਪੋਸਟ ਆ।
ਜੀ, ਦਰਬਾਰ ਸਾਹਿਬ ਜੀ, ਬਿਲਕੁਲ।
ਸੋ ਪਿਛਲੇ ਦਿਨੀ ਮੇਰਾ ਥੋੜ੍ਹੇ ਦਿਨ ਹੀ, ਇੱਕ ਦੋ ਦਿਨ ਪਹਿਲਾਂ ਇਟਲੀ ਤੋਂ ਆਏ ਆ, ਤੋ ਅੱਜ ਮੈਂ ਵੀ ਸੁਣ ਕੇ ਹੈਰਾਨ ਹੋਇਆ ਵੀ ਸ਼ਾਇਦ ਉਹਨਾਂ ਆਰਾਮ ਵੀ ਨਹੀਂ ਕੀਤਾ।
ਜੀ ਹੂੰ ਹੂੰ
ਅਤੇ ਉਹ ਅੱਜ ਆਪਣੇ ਸੈਕਰਾਮੈਂਟੋ ਕਿਸੇ ਗੁਰਮਤਿ ਸਮਾਗਮ 'ਚ ਜਾਣ ਲਈ ਏਅਰ ਇੰਡੀਆ ਦੀ ਜਿਹੜੀ ਫਲਾਈਟ ਆ ਅਮਰੀਕਾ 'ਚ, ਉਹ 'ਚ ਜਾਣ ਲਈ ਸੀਗੇ ਕੋਈ।
ਅਮਰੀਕਾ 'ਚ ਜੀ, Delhi Airport.
ਹਾਂਜੀ, ਅਤੇ ਉਹ ਸੋਸ਼ਲ ਮੀਡੀਆ ਅਨੁਸਾਰ ਵੀ ਉਹਦੀਆਂ ਜਿਹੜੀਆਂ ਸੀਟਾਂ ਸੀ ਬਿਜ਼ਨਸ ਕਲਾਸ ਦੀਆਂ, ਅਤੇ ਉਹਦੇ ਵਿੱਚ ਖਰਾਬੀ ਸੀ।
ਹੂੰ ਹੂੰ ਖਰਾਬੀ ਸੀ।
ਉਹਦੇ ਤੋਂ ਉਹਨਾਂ ਦਾ ਜਿਹੜਾ ਉਹਨਾਂ ਦੇ ਸਟਾਫ ਨਾਲ ਹੋਇਆ ਆਪਸੀ ਤਕਰਾਰ।
ਹੂੰ ਹੂੰ
ਔਰ ਜੋ ਮੇਰੀ ਰਾਏ ਹੈ ਇਹਦੇ ਵਿੱਚ ਬਈ ਸਾਡੇ ਜਥੇਦਾਰ ਸਾਹਿਬਾਨਾਂ ਨੂੰ, ਸਾਡੇ ਜਿਹੜੇ ਇਹ ਉੱਚ ਅਹੁਦਿਆਂ 'ਤੇ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਚਾਹੇ ਪ੍ਰਧਾਨ ਸਾਹਿਬ ਨੇ, ਉਹਨਾਂ ਨੂੰ ਇੱਕ ਪ੍ਰੋਟੋਕੋਲ ਲੈਣਾ ਚਾਹੀਦਾ।
ਹੂੰ ਹੂੰ
ਕਿਤੇ ਵੀ ਜਾਣਾ ਆ ਤਾਂ ਉਹਨਾਂ ਨੂੰ ਏਅਰ ਇੰਡੀਆ ਨੂੰ ਸੂਚਿਤ ਕਰਨਾ ਚਾਹੀਦਾ ਸੀ ਪਹਿਲਾਂ ਚਿੱਠੀ ਪਾ ਕੇ ਸ਼੍ਰੀ ਦਰਬਾਰ ਸਾਹਿਬ ਵੱਲੋਂ ਵੀ ਸਾਡੇ ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਦੇ ਏਅਰ ਇੰਡੀਆ ਦੀ ਇਸ ਫਲਾਈਟ 'ਤੇ ਇਸ ਮਤਲਬ ਕਲਾਸ ਵਿੱਚ ਜਾ ਰਹੇ ਨੇ।
ਹੂੰ ਹੂੰ
ਅੱਗੇ ਜਥੇਦਾਰ ਅਵਤਾਰ ਸਿੰਘ ਜੀ ਜਦੋਂ ਜਾਂਦੇ ਸੀਗੇ ਤਾਂ ਉਹਨਾਂ ਨੂੰ ਏਅਰਪੋਰਟ ਦੇ ਅਧਿਕਾਰੀ ਜਾਂ ਏਅਰ ਇੰਡੀਆ ਦੇ ਅਧਿਕਾਰੀ ਉਹ ਬਾਹਰ ਲੈਣ ਆਉਂਦੇ ਸੀਗੇ।
ਸਾਬਕਾ ਪ੍ਰਧਾਨ। ਹੂੰ ਹੂੰ ਅੱਛਾ ਜੀ, ਓਕੇ।
ਉਹਨਾਂ ਦਾ ਜਿਹੜੇ ਆਪਣੀ ਟਰੋਲੀ ਵੀ, ਕਿਉਂਕਿ ਉਹਨਾਂ ਨੂੰ ਅਸੀਂ ਜਿਹੜਾ ਆਪਣਾ ਪ੍ਰੋਟੋਕੋਲ ਦੇਣਾ ਪੈਂਦਾ।
ਹਾਂ, ਕਿਉਂਕਿ ਤੁਹਾਡਾ ਉਹਨਾਂ ਨਾਲ ਲੰਮਾ ਸਮਾਂ। ਹੂੰ ਹੂੰ ਹੂੰ
ਮੈਨੂੰ ਲੱਗਦਾ ਵੀ ਇੱਥੇ ਪ੍ਰੋਟੋਕੋਲ ਦੇਣ 'ਚ ਗਲਤੀ ਹੋਈ ਹੈ, ਕਿਉਂਕਿ ਜਿਹੜੀ ਉਹਨਾਂ ਨੇ ਫੋਟੋ ਪਾਈ ਹੈ ਉਸ ਲੀਡਰ ਸਾਹਿਬ ਨੇ, ਉਹ 'ਚ ਵੀ ਉਹ ਇਕੱਲੇ ਬੈਠੇ ਨੇ।
ਗਿਆਨੀ ਰਘਬੀਰ ਸਿੰਘ ਏਅਰਪੋਰਟ ਦੀ ਜਿਹੜੀ ਫੋਟੋ ਹੈ ਜੀ।
ਹਾਂਜੀ ਹਾਂਜੀ, ਸਗੋਂ ਕਿਉਂਕਿ ਦੇਖੋ ਕਿਸੇ ਨੂੰ ਕੋਈ ਪਤਾ ਨਹੀਂ ਇਹਨਾਂ ਕੋਲ ਕੀ ਅਹੁਦਾ ਆ, ਕੌਣ ਨੇ।
ਹੂੰ
ਸੋ ਇੱਥੇ ਗਲਤੀ ਸਾਡੀ ਵੀ ਹੈ ਇੱਕ, ਤੇ ਨਾਲ ਉਹਨਾਂ ਨੂੰ ਆਪਣਾ ਨਿੱਜੀ ਸਹਾਇਕ ਜਿਹੜੇ ਰੱਖੇ ਹੋਏ ਨੇ ਉਹ ਜ਼ਰੂਰ ਲਿਜਾਣਾ ਚਾਹੀਦਾ, ਔਰ ਤਾਂ ਕਿ ਉਹ ਦੱਸ ਸਕੇ ਬਈ ਇਹਨਾਂ ਦੀ ਇਹ ਅਹੁਦਾ ਆ।
ਹੂੰ ਬਿਲਕੁਲ, ਸਤਿਕਾਰਯੋਗ ਵੱਡਾ ਵੱਡਾ ਪੰਥਕ ਲਿਹਾਜ਼ ਦਾ ਰੁਤਬਾ ਹੈ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਹੋਣ ਤੇ ਨਾਲ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ।
ਅਤੇ ਇਹ ਜਿੱਥੇ ਮੰਨ ਲਓ ਵੀ ਏਅਰ ਇੰਡੀਆ ਦੀ ਮੰਨ ਲਓ ਵੀ ਗਲਤੀ ਆ, ਉੱਥੇ ਸਾਡੇ ਇਸ ਸੰਸਥਾ ਦੀ, ਸਾਡੇ ਅਹੁਦਿਆਂ ਦੀ ਵੀ ਜਿਹੜੀ ਆ ਮੰਨ ਲਓ ਵੀ।
ਹੂੰ ਹੂੰ ਹੋ ਸਕਦਾ ਏਅਰ ਇੰਡੀਆ ਦੀ ਗਲਤੀ ਕਿਵੇਂ ਹੈ ਹਾਲੇ ਕਲੀਅਰ ਨਹੀਂ, ਸਾਫ਼ ਨਹੀਂ। ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਏਅਰ ਇੰਡੀਆ ਦੀ ਕਿਤੇ ਨਾ ਕਿਤੇ ਕੋਈ ਗਲਤੀ ਹੈ, ਪਰ ਮਾਮਲਾ ਜ਼ਰੂਰ ਉਪਜਿਆ ਕਿਉਂਕਿ ਇੱਕ ਵੱਡੇ ਅਕਾਲੀ ਆਗੂ ਨੇ ਬਕਾਇਦਾ ਇਹ ਸਾਰਾ ਮਾਮਲਾ ਸੋਸ਼ਲ ਮੀਡੀਆ ਤੇ।
ਅੰਮ੍ਰਿਤਸਰ ਏਅਰਪੋਰਟ 'ਤੇ ਅਸੀਂ ਆਪਣਾ ਆਫਿਸ ਬਣਾਇਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਉੱਥੇ ਬਕਾਇਦਾ ਇੱਕ ਦੋ EMPLOYEE ਜਿਹੜੇ ਅਸੀਂ ਰੱਖੇ ਹੋਏ ਨੇ।
ਜੀ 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 ਜੀ। ਨਹੀਂ, ਇਹ ਘਟਨਾ ਅੰਮ੍ਰਿਤਸਰ ਦੀ ਕਿ ਦਿੱਲੀ ਦੀ?
ਇਹ Delhi Airport ਦੀ ਆ, ਲੇਕਿਨ ਸਾਨੂੰ ਉੱਥੇ ਬਕਾਇਦਾ ਲੈਟਰ ਪਾ ਕੇ ਅਸੀਂ ਪਹਿਲਾਂ ਪ੍ਰੋਟੋਕੋਲ ਲੈਂਦੇ ਹਾਂ।
Delhi Airport ਦੀ ਹੈ।
ਪ੍ਰੋਟੋਕੋਲ ਲੈਣਾ ਚਾਹੀਦਾ, ਉਹਨਾਂ ਨੂੰ ਦੱਸਣਾ ਚਾਹੀਦਾ ਏਅਰਪੋਰਟ ਅਥਾਰਟੀ ਨੂੰ ਵੀ, ਔਰ ਜਿਹੜੀ ਫਲਾਈਟ ਵਿੱਚ ਆਪਾਂ ਜਾ ਰਹੇ ਹਾਂ ਉਸ ਫਲਾਈਟ ਦੇ ਜਿਹੜੇ ਆਫੀਸਰ ਨੇ, ਮੈਨੇਜਰ ਨੇ, ਉਹਨਾਂ ਨੂੰ ਵੀ ਦੱਸਣਾ ਚਾਹੀਦਾ ਵੀ ਇਸ ਫਲਾਈਟ ਦੇ ਵਿੱਚ ਸਾਡੇ ਆਹ ਅਧਿਕਾਰੀ ਜਾ ਰਹੇ ਨੇ।
ਓਕੇ, ਨੈਚੁਰਲੀ। ਹੂੰ ਹੂੰ
ਕਿਉਂਕਿ ਅਸੀਂ ਜਦੋਂ ਵੀਜ਼ਾ ਵੀ ਲੈਂਦੇ ਆ ਤਾਂ ਵੀਜ਼ਾ ਅਫਸਰਾਂ ਕੋਲ ਤੋਂ ਵੀ ਪ੍ਰੋਟੋਕੋਲ ਲਈਦਾ ਉਹਨਾਂ ਸਿੰਘ ਸਾਹਿਬਾਨਾਂ ਲਈ।
ਹੂੰ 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 ਕਿਉਂਕਿ ਕਈ ਵਾਰ ਸੈਕੰਡ ਥਰਡ ਪਰਸਨ ਨੂੰ ਨਹੀਂ ਪਤਾ ਹੁੰਦਾ ਕਿ ਇਹਨਾਂ ਦਾ ਇਹ ਰੁਤਬਾ। ਗਿਆਨੀ ਰਘਬੀਰ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਜਿੱਥੇ ਦੁਨੀਆ ਨਤਮਸਤਕ ਹੋਣ ਨੂੰ ਲੋਚਦੀ ਹੈ, ਤਾਂ ਇਹ ਉੱਥੋਂ ਦੇ ਮੁੱਖ ਗ੍ਰੰਥੀ ਨੇ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ।
ਤਾਂ ਉਸ ਵੇਲੇ ਤੁਹਾਡੀ ਵਾਲੀ ਗੱਲ ਬਿਲਕੁਲ ਵਾਜਬ ਕਿ ਪ੍ਰੋਟੋਕੋਲ ਲੈਣਾ ਚਾਹੀਦਾ ਸੀ। ਬਕਾਇਦਾ ਇਹ ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਵੀ ਕਰਨ ਦੀ ਲੋੜ ਸੀ, ਜੇ ਨਹੀਂ ਤਾਂ ਦਰਬਾਰ ਸਾਹਿਬ ਦਾ ਜਿਹੜਾ ਸਮੂਹ ਗਲਿਆਰਾ ਹੈ ਉਹਦੇ ਵੱਲੋਂ ਇਨਫੋਰਮੇਸ਼ਨ ਜਾਂਦੀ। ਹੋ ਸਕਦਾ ਇਨਫੋਰਮੇਸ਼ਨ ਡਾਕਟਰ ਸਾਹਿਬ ਸਰੋਆ ਸਾਹਿਬ ਗਈ ਵੀ ਹੋਵੇ, ਕਿਤੇ ਨਾ ਕਿਤੇ ਕੀ ਹੈ ਚੂਕ ਹੋਈ ਹੈ, ਕਿਸ ਤਰ੍ਹਾਂ ਦਾ ਮਾਮਲਾ ਹੈ, ਪਰ ਉਬਜ ਕੇ ਸਾਹਮਣੇ ਆਉਣਾ ਇਹ ਵੀ ਆਪਣੇ ਆਪ ਦੇ ਵਿੱਚ ਵੱਡੀ ਫਿਕਰਮੰਦੀ ਹੈ, ਚਿੰਤਾ ਭਰੀ ਹੈ, ਕਿਉਂਕਿ ਜਦੋਂ ਕਿਸੇ ਰੁਤਬੇ ਬਾਰੇ ਤੀਜੀ ਚੌਥੀ ਜਿਹੜੀ ਹੈ ਅਗਲੀ ਲਾਈਨ ਨੂੰ ਨਾ ਪਤਾ ਹੋਵੇ ਤਾਂ ਕਈ ਵਾਰ ਅਜਿਹੇ ਵਰਤਾਰੇ ਸਾਹਮਣੇ ਆ ਜਾਂਦੇ ਨੇ। ਕਿਉਂਕਿ ਇੱਕ ਵਾਰ ਗਿਆਨੀ ਹਰਪ੍ਰੀਤ ਸਿੰਘ, ਉਹ ਵੀ ਜਥੇਦਾਰ ਸਨ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ, ਤਾਂ ਉਹ ਦਿੱਲੀ ਦੇ ਵਿੱਚ ਇੱਕ ਵਿਆਹ 'ਤੇ ਜਾਂਦੇ ਆ ਤਾਂ ਜਿਹੜੇ ਫੋਟੋਗ੍ਰਾਫਰ ਜਾਂ ਉੱਥੇ ਦੂਜੇ ਸਾਰੇ ਮੀਡੀਆ ਲਾਈਨ ਨਾਲ ਜੁੜੇ ਬੰਦੇ, ਤਾਂ ਉਹਨਾਂ ਨੂੰ ਉਹ ਗਿਆਨੀ ਇੱਧਰ ਦੇਖੋ ਇਸ ਤਰ੍ਹਾਂ, ਹਾਲਾਂਕਿ ਉਹਨਾਂ ਨੂੰ ਵੀ ਨਹੀਂ ਪਤਾ ਹੋਏਗਾ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਨੇ। ਪ੍ਰੋਟੋਕੋਲ ਮੁਤਾਬਕ ਉੱਥੇ ਜ਼ਰੂਰ ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਸਿੱਖ ਕੌਮ ਦੇ ਐਕਟਿੰਗ ਜਥੇਦਾਰ ਹੁਣ ਇੱਥੋਂ ਲੰਘਣਗੇ, ਬਿਰਾਜਮਾਨ ਹੋਣਗੇ। ਪ੍ਰੋਟੋਕੋਲ ਬਾਕੀ ਆਪਣੇ ਦੇ ਵਿੱਚ ਅਹਿਮ ਹੈ। ਹਾਲਾਂਕਿ ਪ੍ਰੋਟੋਕੋਲ ਉੱਤੇ ਕਈ ਵਾਰ ਬੜੇ ਕੁਐਸਚਨ ਉੱਠਦੇ ਆ, ਕਿਉਂਕਿ ਲਾਲ ਬੱਤੀ ਹਟਾ ਦੇਣੀ ਇਹ ਵੀ ਇੱਕ ਪ੍ਰੋਟੋਕੋਲ ਨਾਲ ਜੁੜਿਆ ਮਾਮਲਾ ਹੈ, ਕਿਉਂਕਿ ਉਹ ਸ਼ਖਸੀਅਤ ਬਾਰੇ ਇਲਮ ਆਉਂਦਾ ਕਿ ਫਲਾਣਾ ਅਫਸਰ ਵੱਡੀ ਰੁਤਬਾ, ਇਹ ਕਿਸ ਤਰ੍ਹਾਂ ਦਾ ਰੈਂਕ ਆ ਰਿਹਾ, ਗੁਜ਼ਰ ਰਿਹਾ। ਇਹ ਫਿਰ ਇਹਦੇ 'ਤੇ ਸਰੋਆ ਸਾਹਿਬ ਕੀ ਆਪਾਂ ਦੇਖਦੇ ਹਾਂ ਕਿ ਅਜਿਹਾ ਉਹਨਾਂ ਨਾਲ ਕਹਿਣ ਦਾ ਭਾਵ ਕਿ ਸਨਮਾਨਜਨਕ ਜਿਹੜਾ ਵਿਹਾਰ ਹੋਣਾ ਸੀ ਉਹ ਤੋਂ ਹਟ ਕੇ ਗੱਲ ਹੋਈ ਹੈ, ਤਾਂ ਹੀ ਅਕਾਲੀ ਆਗੂ ਨੂੰ ਜਥੇਦਾਰ ਸਾਹਿਬ ਨੂੰ ਕੁਰਸੀ 'ਤੇ ਬਿਠਾ ਕੇ ਸੰਗਤ ਸਾਹਮਣੇ ਸੋਸ਼ਲ ਮੀਡੀਆ ਉੱਤੇ ਇਹ ਜਿਹੜਾ ਅਪਲੋਡ ਕਰਨਾ ਪਿਆ।
ਨਹੀਂ, ਉਹ ਵੀ ਉਹਨਾਂ ਨੇ ਗਲਤੀ ਕੀਤੀ ਆ, ਉਹਨਾਂ ਨੂੰ ਵੀ ਨਹੀਂ ਇੱਦਾਂ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੀਆਂ ਗੱਲਾਂ ਪਬਲਿਕ 'ਚ ਜਾਂ ਮੀਡੀਆ 'ਚ ਉਛਾਲ ਕੇ ਕਿਸੇ ਨੂੰ ਵੀ ਕੋਈ ਲਾਭ ਨਹੀਂ ਮਿਲਣਾ।
ਹਾਂ ਬਿਲਕੁਲ।
ਇਹਦੇ 'ਚ ਸੰਸਥਾਵਾਂ ਦੀ ਔਰ ਜਿਹੜੇ ਅਹੁਦਿਆਂ 'ਤੇ ਆਪਾਂ ਬੈਠੇ ਹਾਂ।
ਹਾਲਾਂਕਿ ਉਸ ਅਕਾਲੀ ਆਗੂ ਨੇ ਭਾਵੇਂ ਹਮਦਰਦੀ ਜ਼ਾਹਰ ਕੀਤੀ ਹੋਵੇ, ਕੋਈ ਸੂਚਿਤ ਕਰਨਾ ਹੋਵੇ ਇਨਫੋਰਮੇਸ਼ਨ ਪੱਧਰ ਉੱਤੇ, ਪਰ ਫਿਰ ਵੀ ਤੁਹਾਡੀ ਗੱਲ ਬਿਲਕੁਲ ਕਿ ਇੱਕ ਰੁਤਬਾ ਸਨ ਸਾਬਕਾ ਜਥੇਦਾਰ ਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ। ਬਿਲਕੁਲ ਜੀ।
ਨਹੀਂ, ਰਸਤੇ ਵਿੱਚ ਕਈ ਵਾਰਾਂ ਅਸੀਂ ਬਹੁਤ ਵਾਰੀ ਸਫ਼ਰ ਕੀਤਾ ਆ।
ਹੂੰ
ਮੇਰਾ ਖਿਆਲ ਕੋਈ ਦੇਸ਼ ਦਾ, ਭਾਰਤ ਦਾ ਸ਼ਹਿਰ ਨਹੀਂ ਹੈ ਜਿੱਥੇ ਮੈਂ ਨਹੀਂ ਗਿਆ, ਔਰ ਸਿੱਖ ਸੰਸਥਾ ਨਾ ਹੀ ਬਹੁਤ ਸਾਰੇ 8-10 ਦੇਸ਼ ਨੇ ਜਿੱਥੇ ਅਸੀਂ ਗਏ ਹਾਂ।
ਹੂੰ ਇੰਡੀਆ 'ਚ ਜੀ। ਹੂੰ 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 ਹੂੰ
ਔਰ ਕਈ ਵਾਰ ਇਹੋ ਜਿਹੀਆਂ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਇਹ ਨਹੀਂ ਆ, ਪਰ ਉਹ ਉਹਨਾਂ ਨੂੰ ਥੋੜ੍ਹਾ ਜਿਹਾ ਗੁਪਤ ਰੱਖਣਾ ਪੈਂਦਾ ਤਾਂ ਕਿ ਵੀ ਉਹਦਾ ਹੱਲ ਕਰਨਾ ਚਾਹੀਦਾ ਚੁੱਪ ਚਪੀਤੇ, ਨਾ ਕਿ ਇਸ ਤਰ੍ਹਾਂ ਸੋਸ਼ਲ ਮੀਡੀਆ 'ਤੇ ਪਾ ਕੇ ਤਾਂ ਕਿਸੇ ਦਾ ਕੋਈ ਲਾਭ ਨਹੀਂ ਇਹਦੇ 'ਚ।
ਹੂੰ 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 ਹਾਂ, ਜਦੋਂ ਜਨਤਕ ਨਸ਼ਰ ਆਪਾਂ ਕਰਦੇ ਨਹੀਂ ਤਾਂ ਵਿਰੋਧੀ ਧਿਰਾਂ ਨੇ ਅੱਜ ਕੱਲ੍ਹ ਕਈ ਕਿਸਮ ਦੇ ਜਿਹੜੇ IT cell ਨੇ, ਤਾਂ ਉਹਨਾਂ ਦੇ ਨਿਸ਼ਾਨੇ 'ਤੇ ਜਦੋਂ ਆਉਂਦਾ ਤਾਂ ਫਿਰ ਉਹਦੀ ਜਿਹੜੀ ਹੈ ਕਹਿਣ ਦਾ ਭਾਵ ਕਿ ਵੱਖਰੇ ਰੂਪ ਦੇ ਵਿੱਚ ਪੇਸ਼ਕਾਰੀ ਵੀ ਹੋ ਜਾਂਦੀ, ਜਿਹੜੀ ਵਾਕਈ ਆਪਣੇ ਆਪ ਦੇ ਵਿੱਚ ਮਸਲਾ ਜ਼ਰੂਰ ਚਿੰਤਾ ਭਰਿਆ ਕਿ ਇਹ ਵਾਕਈ ਭਾਵੇਂ ਕਿ ਉਸ ਅਕਾਲੀ ਆਗੂ ਨੇ ਫਿਕਰਮੰਦੀ ਵਜੋਂ ਇਹ ਦਿਖਾਇਆ ਹੈ ਵੀ ਆਹ ਹਾਲ ਸਾਡੇ ਇੱਕ ਜਥੇਦਾਰ ਸਾਹਿਬ ਦਾ ਮੁੱਖ ਗ੍ਰੰਥੀ ਦਰਬਾਰ ਸਾਹਿਬ ਨਾਲ ਇੱਦਾਂ ਦੀ ਗੱਲ ਵਾਪਰੀ ਹੈ। ਇੱਕ ਇਨਫੋਰਮੇਸ਼ਨ ਵੀ ਹੈ ਖੈਰ ਆਪਣੇ ਆਪ ਦੇ ਵਿੱਚ। ਕਈ ਵਾਰ ਇਨਫੋਰਮੇਸ਼ਨ ਦੇਣੀ ਵੀ ਚਾਹੀਦੀ ਹੈ, ਲੁਕਾਉਣੀ ਵੀ ਨਹੀਂ ਚਾਹੀਦੀ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵੱਖਰਾ ਸਵਾਲ ਹੈ, ਇਹਦੀ ਵੀ ਇੱਕ ਦਾਦ ਬਣਦੀ ਹੈ। ਪਰ ਇਹਦੇ ਕਈ ਪਹਿਲੂ ਨੇ, ਖੈਰ ਵੱਖ-ਵੱਖ ਪਹਿਲੂ ਨੇ। ਜੇਕਰ ਇਹਨੂੰ ਆਪਾਂ ਲੰਮਾ ਲੈ ਚੱਲਾਂਗੇ ਤਾਂ ਪਹਿਲੂ ਕਦੇ ਵੀ ਰੁਕਦੇ ਨਹੀਂ, ਉਹ ਮਤਲਬ ਉਹ ਘੁੰਮੀ ਜਾਂਦੇ ਆ, ਜਿਵੇਂ ਧਰਤੀ ਜਾਂ ਇਹ ਆਸਮਾਨ ਦੇ ਵਿੱਚ ਘੁੰਮਦੀ ਹੈ। ਪਹਿਲੂਆਂ ਦਾ ਵੀ ਕਦੇ ਕੋਈ ਅੰਤ ਨਹੀਂ ਹੁੰਦਾ। ਖੈਰ, ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਅਜਿਹਾ ਸਾਰਾ ਕੁਝ ਹੋਰ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰਦਾ। ਖੈਰ, ਅੱਜ ਦੇ ਜਿਹੜੇ ਇਹ ਮਸਲੇ, ਕਹਿਣ ਦਾ ਭਾਵ ਕਿ ਜਿਹੜਾ ਕਸ਼ਮੀਰ ਦੇ ਵਿੱਚ ਦੁਖਾਂਤ ਵਾਪਰਿਆ, ਉਸ ਤੋਂ ਬਾਅਦ ਇਹ ਫਿਕਰਮੰਦੀ ਕਿ ਕੀ ਸ੍ਰੀ Kartarpur Sahib ਦਾ ਲਾਂਘਾ ਉਹ ਉਵੇਂ ਸੰਗਤਾਂ ਲਈ ਦਰਸ਼ਨ ਦੀਦਾਰ ਲਈ ਖੁੱਲ੍ਹਾ ਰਹੇਗਾ, ਅਤੇ ਅਗਲੇ ਸਮੇਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਉੱਤੇ ਕੀ ਖੁੱਲ੍ਹਦਿਲੀ ਨਾਲ ਫਿਰ ਵੀਜ਼ੇ ਮਿਲਣਗੇ ਜਿਵੇਂ ਪਿਛਲੀ ਵਾਰ ਵਿਸਾਖੀ ਉੱਤੇ ਮਿਲੇ। ਅਤੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ, ਸਾਬਕਾ ਜਥੇਦਾਰ ਕਹਿਣ ਦਾ ਭਾਵ ਅਤੇ ਮੌਜੂਦਾ ਸ੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ, ਉਹਨਾਂ ਨਾਲ ਜੁੜੀ ਇੱਕ ਘਟਨਾ Delhi Airport ਦੀ, ਜਿਹਦੇ ਵੱਖ-ਵੱਖ ਪੱਖਾਂ ਪਹਿਲੂਆਂ ਨੂੰ ਬੜੇ ਵਿਸਤਾਰ ਨਾਲ ਸਾਡੇ ਨਾਲ ਸਾਂਝਾ ਕੀਤਾ। ਕਹਿਣ ਦਾ ਭਾਵ ਕਿ ਉੱਘੀ ਸਿੱਖ ਸ਼ਖਸੀਅਤ, ਵੱਡੇ ਚਿੰਤਕ ਸਰਦਾਰ ਪਰਮਜੀਤ ਸਿੰਘ ਸਰੋਆ ਜੀ ਹੋਰਾਂ ਵੱਲੋਂ। ਸੋ ਸਰੋਆ ਸਾਹਿਬ, ਤੁਹਾਡਾ ਸ਼ੁਕਰੀਆ।
ਆਪ ਜੀ ਦਾ ਵੀ, ਚੈਨਲ ਈ-ਮਿਸ਼ਨ ਦੇ ਸਾਰੇ ਸਰੋਤਿਆਂ ਦਾ, ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
E-Mission Punjabi.